ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਅਸੀਂ ਅਕਸਰ ਕੋਸ਼ਿਸ਼ ਕਰਦੇ ਹਾਂ, ਜਦੋਂ ਕੋਈ ਵਿਅਕਤੀ ਕਿਸੇ ਵੀ ਚੀਜ਼ ਰਾਹੀਂ ਮੈਸੇਜ ਦਿੰਦਾ, ਲੋਕਾਂ ਦੀ ਗੱਲ ਕਰਦਾ, ਜਨਹਿੱਤ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ ਜਾਂ ਆਪਣੇ ਦੇਸ਼ ਪ੍ਰਤੀ ਜਾਂ ਕਿਸੇ ਹੋਰ ਸਟੇਟ ਜਾਂ ਪ੍ਰਤੀ ਕੋਈ ਕਿਸੇ ਤਰ੍ਹਾਂ ਦਾ ਮੈਸੇਜ, ਜਿਹਦੇ ਨਾਲ ਲੋਕਾਂ ਦੀ ਹਿੱਤ ਦੀ ਗੱਲ ਹੋਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਜਾਣਕਾਰੀ ਜਿਹਨੂੰ ਅਸੀਂ ਅਨੂਠੀ ਸਮਝਦੇ ਹਾਂ, ਅਜੂਬਾ ਸਮਝਦੇ ਹਾਂ, ਉਹ ਜਾਣਕਾਰੀ ਦੇ ਅਸੀਂ ਉਸ ਸ਼ਖਸੀਅਤ ਦੇ ਨਾਲ ਜਾ ਕੇ ਉਹਨਾਂ ਦੇ ਗੱਲਬਾਤ ਕਰਦੇ ਹਾਂ, ਉਹਨਾਂ ਦੇ ਸੰਘਰਸ਼ਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀਆਂ ਅਚੀਵਮੈਂਟ ਸੰਬੰਧੀ ਤੇ ਉਹਨਾਂ ਦੀਆਂ ਉਪਲਬਧੀਆਂ ਸੰਬੰਧੀ ਵੀ ਗੱਲ ਕਰਦੇ ਹਾਂ। ਸੋ ਇਸੇ ਲੜੀ ਦੇ ਤਹਿਤ ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਇੱਕ ਬੁੱਕ ਰਿਲੀਜ਼ ਕੀਤੀ ਹੈ ਤੇ ਬੁੱਕ ਰਿਲੀਜ਼ ਦੇ ਜਿਹੜੇ ਬੁੱਕ ਦੇ ਪਬਲਿਸ਼ਰ ਨੇ ਡਾਕਟਰ ਪਰਮਿੰਦਰਜੀਤ ਸਿੰਘ ਜੀ ਸ਼ੌਂਕੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਇਹ ਬੁੱਕ ਕੀ ਹੈ, ਇਹਦੇ ਵਿੱਚ ਕਿਸ ਤਰ੍ਹਾਂ ਦਾ ਮੈਟਰ ਹੈ ਔਰ ਇਹ ਲੋਕਾਂ ਨੂੰ ਕਿਸ ਤਰ੍ਹਾਂ ਦੀ ਸੇਧ ਦਿੰਦੇ ਆ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਸਰ।
ਡਾਕਟਰ ਸਾਹਿਬ, ਜਿਹੜੀ ਅੱਜ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਇੱਕ ਬੁੱਕ ਰਿਲੀਜ਼ ਕੀਤੀ ਹੈ, ਤੁਸੀਂ ਉਹਦੇ ਪਬਲਿਸ਼ਰ ਹੋ, ਉਸ ਬੁੱਕ ਬਾਰੇ ਸਾਡੇ ਦਰਸ਼ਕਾਂ ਨੂੰ ਪਲੀਜ਼।
ਮੈਂ ਦੱਸਣਾ ਚਾਹੁੰਦਾ ਗਾ ਕਿ ਇਸ ਕਿਤਾਬ ਦਾ ਨਾਮ ਵਿਸਰਿਆ ਵਿਰਸਾ ਪਾਕਿਸਤਾਨ ਵਿੱਚ ਸਿੱਖ ਵਿਰਾਸਤ ਹੈ ਜੀ, ਜਿਸ ਨੂੰ ਸਿੰਗਾਪੁਰ ਵਸਦੇ ਜਿਹੜੇ ਸਾਡੇ ਲੇਖਕ ਨੇ ਅਮਰਦੀਪ ਸਿੰਘ, ਉਹਨਾਂ ਨੇ ਲਿਖਿਆ। 2014 ਦੇ ਵਿੱਚ ਇਹ ਕਿਤਾਬ ਅੰਗਰੇਜ਼ੀ ਦੇ ਵਿੱਚ ਆਈ ਸੀ। ਉਸ ਤੋਂ ਬਾਅਦ 17 ਦੇ ਵਿੱਚ ਜਾ ਕੇ ਇਸ ਦਾ ਦੂਸਰਾ ਪਾਰਟ ਆਇਆ ਸੀਗਾ। ਲੰਮੇ ਸਮੇਂ ਤੋਂ ਪੰਜਾਬੀ ਪਾਠਕਾਂ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਜਿਹੜੀ ਇਸ ਕਿਤਾਬ ਦੀ ਗੱਲਬਾਤ ਆ, ਉਹ ਬਹੁਤ ਘੱਟ ਹੋ ਰਹੀ ਸੀ। ਅੱਜ ਜਿਵੇਂ ਪ੍ਰੈਸ ਕਾਨਫਰੰਸ ਦੇ ਵਿੱਚ ਲੇਖਕ ਨੇ ਵੀ ਆਪਣਾ ਜਿਹੜਾ ਇੱਕ ਨਾ ਇੱਕ ਤਰ੍ਹਾਂ ਦੀ ਨਾਰਾਜ਼ਗੀ ਹੁੰਦੀ ਹੈਗੀ ਜਾਂ ਸ਼ਿਕਵਾ ਹੁੰਦਾ ਗਾ, ਉਹ ਵੀ ਪ੍ਰਗਟ ਕੀਤਾ ਗਿਆ ਕਿ ਪੰਜਾਬ ਦੇ ਬਾਰੇ ਜਿਹੜਾ ਉਹਨਾਂ ਨੇ ਆਪਣੇ ਪਿਛਲੇ ਇੱਕ ਦਹਾਕੇ ਦੇ ਦੌਰਾਨ ਕੰਮ ਕੀਤਾ ਗਾ, ਉਸ ਨੂੰ ਸਭ ਤੋਂ ਘੱਟ ਰੈਕਗਨਾਈਜ਼ ਪੰਜਾਬੀਆਂ ਨੇ ਕੀਤਾ ਗਾ। ਹਾਲਾਂਕਿ ਨੌਨ ਪੰਜਾਬੀ ਜਿਹੜੇ ਇੰਡੀਅਨਸ ਨੇਗੇ ਜਾਂ ਬਾਹਰ ਦੇ ਲੋਕ ਨੇਗੇ, ਉਹਨਾਂ ਨੇ ਇਸ ਸਾਰੇ ਕੰਮ ਨੂੰ ਬੜਾ ਐਪਰੀਸ਼ੀਏਟ ਕੀਤਾ ਗਾ। ਸੋ ਇਹ ਪਿਛਲੇ 1.5-2 ਸਾਲਾਂ ਤੋਂ ਮੇਰੀ ਤੇ ਲੇਖਕ ਅਮਰਦੀਪ ਸਿੰਘ ਹੋਣਾਂ ਦੀ ਇੱਕ ਟਿਊਨਿੰਗ ਦੇ ਤਹਿਤ ਅਸੀਂ ਗੱਲਬਾਤ ਕਰ ਰਹੇ ਸੀਗੇ ਕਿ ਇਸ ਕਿਤਾਬ ਨੂੰ ਆਉਣਾ ਚਾਹੀਦਾ ਗਾ ਪੰਜਾਬੀ ਦੇ ਵਿੱਚ, ਤਾਂ ਕਿ ਪੰਜਾਬੀ ਪਾਠਕ ਵੀ ਹੈ ਨਾ ਇਸ ਸਾਰੇ ਜਿਹੜਾ ਇਤਿਹਾਸਕ ਦਸਤਾਵੇਜ਼ੀਕਰਨ ਦਾ ਇੱਕ ਡੇਟਾ ਇਕੱਠਾ ਕੀਤਾ ਗਾ, ਉਸ ਦੇ ਨਾਲ ਜਾਣੂ ਹੋਣ, ਉਸ ਨੂੰ ਸਮਝਣ, ਉਸ ਨੂੰ ਸਿੱਖਣ ਹੈ ਨਾ ਕਿ ਕਿਸ ਤਰ੍ਹਾਂ ਅਸੀਂ ਆਪਣੀ ਜਿਹੜੀ ਵਿਰਾਸਤ ਹੈਗੀ ਉਸ ਨੂੰ 47ਵਿਆਂ ਦੇ ਵਿੱਚ ਗਵਾ ਚੁੱਕੇ ਆਂਗੇ, ਹੁਣ ਅਸੀਂ ਉਸ ਵਿਰਾਸਤ ਦੇ ਨਾਲ ਕਿਵੇਂ ਜੁੜ ਸਕਦੇ ਹਾਂ। ਸੋ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਨ੍ਹਾਂ ਦੇ ਨਾਲ ਇਹ ਕਿਤਾਬ ਇੱਕ ਡਾਇਲੋਗ ਰਚਾਉਂਦੀ ਸੀਗੀ। ਸੋ ਇਸ ਕਰਕੇ ਇਸ ਕਿਤਾਬ ਨੂੰ ਪੰਜਾਬੀ ਦੇ ਵਿੱਚ ਲਿਆਉਣ ਦੀ ਸਾਡੀ ਬੜੇ ਚਿਰ ਤੋਂ ਇੱਛਾ ਸੀਗੀ, ਪਰ ਪ੍ਰੋਜੈਕਟ ਕਿਉਂਕਿ ਬਹੁਤ ਵੱਡਾ ਸੀਗਾ, ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬੀ ਦੇ ਵਿੱਚ ਇਹ ਹੁਣ ਤੱਕ ਦੀ ਛਪੀ ਹੋਈ ਸ਼ਾਇਦ ਜਿੱਥੇ ਤੱਕ ਮੇਰੀ ਨੌਲੇਜ ਦਾ ਸੰਬੰਧ ਹੈਗਾ ਸਭ ਤੋਂ ਵੱਡੀ ਕਿਤਾਬ ਆ ਗਈ। ਤੇ
ਜੀ, ਇਹ ਕਿੰਨੇ ਪੇਜ ਦੀ ਬੁੱਕ ਹੈ ਜੀ?
ਇਹ ਪੇਜ ਤਾਂ ਇੱਦਾਂ ਜੀ, ਇਹਦੇ ਪੇਜ ਤਾਂ 550 ਦੇ ਕਰੀਬ ਨੇਗੇ, ਪਰ ਕਿਉਂਕਿ ਸਾਈਜ਼ ਤੇ ਸਾਰੀ ਫੋਰ ਕਲਰ ਆ ਗਈ ਤੇ ਦੂਸਰੀ ਇਹ ਗੱਲ ਆ ਕਿ ਸਾਰਾ ਆਰਟ ਵਰਕ ਹੋਇਆ ਹੋਇਆ ਹੈਗਾ। 1.5 ਸਾਲ ਅਸੀਂ ਦਿਨ ਰਾਤ ਲੱਗੇ ਹੋਏ ਸੀਗੇ ਡਿਜ਼ਾਈਨਿੰਗ ਦੇ ਉੱਤੇ ਕਰਨ। ਕਈ ਵਾਰੀ ਨਹੀਂ ਚੀਜ਼ ਪਸੰਦ ਆਉਂਦੀ ਸੀਗੀ, ਫਿਰ ਉਹਨੂੰ ਰੀਰਾਈਟ ਕਰਦੇ ਸੀਗੇ, ਨਵਾਂ ਡਿਜ਼ਾਈਨ ਕਰਦੇ ਸੀਗੇ। ਸੋ ਬੜੇ ਜਿਹੜੇ ਇੱਕ ਟਾਈਮ ਸੀਗਾ ਨਾ ਇਹਦੇ ਵਿੱਚ ਅਸੀਂ ਨੇ ਲਗਾਇਆ ਗਾ ਸਾਰੀ ਕਿਤਾਬ ਨੂੰ ਪੰਜਾਬੀ ਦੇ ਵਿੱਚ ਲਿਆਉਣ ਲਈ। ਤੇ ਇਸੇ ਹਫ਼ਤੇ ਜਿਹੜੀ ਕਿਤਾਬ ਛਪ ਕੇ ਆਈ, ਇਹਦਾ ਪਹਿਲਾਂ ਹੀ ਅੱਜ ਜਿਹੜਾ ਸੀ ਰਿਲੀਜ਼ ਸਮਾਗਮ ਜਲੰਧਰ ਦੇ ਵਿੱਚ ਕੀਤਾ ਸੀਗਾ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈਗਾ। ਲੇਖਕ ਅਮਰਦੀਪ ਸਿੰਘ ਉਹਨਾਂ ਨੇ ਵੀ ਦੱਸਿਆ ਗਾ ਕਿ ਕਿਤਾਬ ਜਿਹੜੀ ਹਿਸਟੋਰੀਕਲ ਵੈਲਿਊ ਹੈ ਉਹ ਕੀ ਹੈ, ਕਿਉਂਕਿ ਇਸ ਕਿਤਾਬ ਦੇ ਵਿੱਚ ਨਾ ਇੱਕ ਦਿਲਚਸਪ ਸਵਾਲ ਇਹ ਉਠਾਇਆ ਗਿਆ ਗਾ ਲੇਖਕ ਨੇ ਕਿ ਸਾਡੇ ਸਿੱਖ ਧਰਮ ਦੇ ਵਿੱਚ ਇੱਕ ਇਤਿਹਾਸ ਪੜ੍ਹਦੇ ਹੈਗੇ ਅਸੀਂ ਸਾਰੇ, ਉਸ ਤੋਂ ਜਾਣੂ ਹਾਂ, ਜਿਹਦੇ ਵਿੱਚ ਦੋ ਘੱਲੂਘਾਰੇ ਹੋਏ ਸੀਗੇ
ਜੀ।
ਲੇਖਕ ਕਹਿੰਦਾ ਕਿ ਵੀ ਦੋ ਘੱਲੂਘਾਰੇ ਵਾਪਰਨ ਦੇ ਬਾਅਦ ਵੀ ਸਾਡਾ ਸਿੱਖ ਭਾਈਚਾਰਾ ਇਸ ਧਰਤੀ ਦੇ ਉੱਤੇ ਡਟਿਆ ਰਿਹਾ, ਇੱਥੇ ਹੀ ਜੰਮਿਆ ਰਿਹਾ, ਉਹ ਇਸ ਧਰਤੀ ਨੂੰ ਛੱਡ ਕੇ ਕਿਤੇ ਨਹੀਂ ਗਿਆ। ਪਰ ਉਹ ਸੋਚਦਾ ਗਾ ਵੀ 1947 ਦੇ ਵਿੱਚ ਅਜਿਹਾ ਕੀ ਹੋ ਗਿਆ ਸੀਗਾ ਕਿ ਅਸੀਂ ਆਪਣੀ ਸਾਰੀ ਵਿਰਾਸਤ ਨੂੰ ਛੱਡ ਕੇ ਇੱਕ ਦੇਸ਼ ਤੋਂ ਦੂਸਰੇ ਦੇਸ਼ ਦੇ ਵਿੱਚ ਪਲਾਇਨ ਸ਼ੁਰੂ ਕਰਤਾ, ਤੇ ਇਸ ਤੱਥ ਦੀ ਭਾਲ ਦੇ ਵਿੱਚ ਉਹਨੇ ਸਾਰਾ ਪਾਕਿਸਤਾਨ ਵਾਹਿਆ। ਪਾਕਿਸਤਾਨ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਉਹਨੇ ਦੇਖਿਆ ਕਿ ਜਿਹੜੀ ਹਿਸਟੋਰੀਕਲ ਪਲੇਸਿਸ ਸੀਗੀਆਂ, ਗੁਰੂ ਘਰ ਸੀਗੇ, ਹੈ ਨਾ, ਮਸਜਿਦਾਂ ਸੀਗੀਆਂ, ਸੂਫੀਖਾਨੇ ਸੀਗੇ, ਮੰਦਰ ਸੀਗੇ, ਉਹਨਾਂ ਦੀ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਹੈਗੀ ਉਹ ਕਿਸ ਤਰ੍ਹਾਂ ਦੀ ਹੈਗੀ ਅਤੇ ਉਸ ਨੂੰ ਅਸੀਂ ਕਿਸ ਤਰ੍ਹਾਂ ਠੀਕ ਠੀਕ ਕਰ ਸਕਦੇ ਹਾਂ ਕਿ ਉਸ ਦੇ ਨਾਲ ਅਸੀਂ ਦੁਬਾਰਾ ਕਿਵੇਂ ਜੁੜ ਸਕਦੇ ਹਾਂ। ਇਹ ਸਾਰੇ ਜਿਹੜੇ ਆਸਪੈਕਟ ਸੀਗੇ, ਉਹ ਲੇਖਕ ਅਮਰਦੀਪ ਸਿੰਘ ਉਹਨਾਂ ਨੇ ਇਸ ਕਿਤਾਬ ਦੇ ਵਿੱਚ ਬੜੇ ਖੋਲ੍ਹ ਕੇ ਅਤੇ ਭਾਵਪੂਰਤ ਤਰੀਕੇ ਦੇ ਨਾਲ ਜਿਹੜੇ ਨੇ ਬਿਆਨ ਕੀਤੇ ਨੇਗੇ। ਅਤੇ ਮੈਨੂੰ ਉਮੀਦ ਹੈ ਕਿ ਇਹ ਕਿਤਾਬ ਜਿਹੜੀ ਹੈਗੀ ਪੰਜਾਬੀ ਪਾਠਕ ਵਰਗ ਦੇ ਵਿੱਚ ਪੰਜਾਬੀ ਜਿਹੜਾ ਇੱਕ ਵਿਰਸਾ ਗਾ, ਪੰਜਾਬੀ ਸਾਂਝ ਹੈਗੀ ਸਾਡੀ ਸਾਂਝੇ ਪੰਜਾਬ ਦੀ, ਸਿੱਖ ਧਰਮ ਦੇ ਵਿੱਚ ਖਾਸ ਕਰਕੇ ਸਿੱਖ ਧਰਮ ਦੀਆਂ ਸੰਸਥਾਵਾਂ ਨੂੰ ਰਾਹ ਰੋਲਣ ਦਾ ਜਿਹੜਾ ਹੈਗਾ ਉਹ ਜ਼ਰੂਰ ਯਤਨ ਕਰੇਗੀ ਅਤੇ ਪਾਠਕ ਜਿਹੜਾ ਹੈਗਾ ਇਹਦਾ ਨਿੱਘਾ ਸਵਾਗਤ ਕਰਨਗੇ।
ਹਾਂ ਡਾਕਟਰ ਸਾਹਿਬ, ਤੁਸੀਂ ਇਸ ਬੁੱਕ ਬਾਰੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਵੀ ਲੇਖਕ ਅਮਰਦੀਪ ਸਿੰਘ ਹੋਰੀ ਜਿਹੜੇ ਵਿਦੇਸ਼ ਦੀ ਧਰਤੀ 'ਤੇ ਰਹਿੰਦੇ ਆ, ਉਹਨਾਂ ਨੇ ਪਾਕਿਸਤਾਨ ਦੇ ਵਿੱਚ ਜਾ ਕੇ ਜਿਹੜੀ ਸਾਡੀ ਆਪਣਾ ਪ੍ਰਾਚੀਨ ਧਰੋਹਰ ਹੈ, ਜਿਹਤੋਂ ਸਾਡੇ ਲੋਕ ਵੰਚਿਤ ਆ, ਉਹਨਾਂ ਬਾਰੇ ਉਹਨਾਂ ਨੇ ਪੂਰੇ ਤਫਸੀਲ ਨਾਲ ਲਿਖਿਆ ਤੇ ਤੁਹਾਡਾ ਵੀ ਪ੍ਰਯਾਸ ਹੈ। ਇੱਕ ਤੁਸੀਂ ਗੱਲ ਕੀਤੀ ਸੀ ਕਿ ਸਾਡੇ ਪੰਜਾਬੀਆਂ ਨੇ ਬਹੁਤ ਘੱਟ ਰਿਕੋਗਨਾਈਜ਼ ਕੀਤਾ ਇਸ ਗੱਲ ਨੂੰ, ਕੀ ਆਪਾਂ ਇਹਨੂੰ ਸਮਝ ਸਕਦੇ ਹਾਂ ਕਿ ਤਰਾਸਦੀ ਹੈ ਜਾਂ ਕੀ ਗੱਲ?
ਦੇਖੋ, ਇਹਨੂੰ ਰਾਈਟਰ ਤਾਂ ਤਰਾਸਦੀ ਓ ਸਮਝਦਾ ਗਾ।
ਜੀ
ਜਿੱਥੇ ਤੱਕ ਮੇਰਾ ਸਵਾਲ ਹੈਗਾ, ਮੈਨੂੰ ਵੀ ਇੱਦਾਂ ਹੀ ਲੱਗਦਾ ਵੀ ਸ਼ਾਇਦ ਹੈ ਤਾਂ ਇਹ ਤਰਾਸਦੀ ਓ ਹੈਗੀ, ਕਿਉਂਕਿ ਇੱਕ ਐਡੀ ਵੱਡੀ ਸਿਵਲਾਈਜੇਸ਼ਨ ਹੋਈ ਹੈਗੀ।
ਜੀ
ਦੇਖੋ, ਇਸ ਧਰਤੀ ਦੇ ਉੱਤੇ ਇੰਨਾ ਗੁਰੂ ਕਾਲ ਦਾ ਜਿਹੜੀ ਇਤਿਹਾਸ ਹੈਗਾ ਉਹ ਸਾਡੇ ਸਾਹਮਣੇ ਹੈਗਾ। ਉਸ ਤੋਂ ਬਾਅਦ ਸਾਂਝੇ ਪੰਜਾਬ ਦੀ ਵਿਰਾਸਤ ਹੈਗੀ। ਅਸੀਂ ਦੇਖੋ ਖੈਬਰ ਦਰੇ ਤੱਕ ਸਾਡਾ ਰਾਜ ਸੀਗਾ, ਹੈ ਨਾ, ਇੱਥੋਂ ਦਿੱਲੀ ਜਮਨਾ ਪਾਰ ਤੱਕ ਬਾਰਡਰ ਸੀਗੇ। ਜਿਹੜੇ ਏਰੀਏ ਨੂੰ ਅਸੀਂ ਅੱਜ ਤੱਕ ਪੂਰੀ ਤਰ੍ਹਾਂ ਡਿਫਾਈਨ ਨਹੀਂ ਕਰ ਪਾ ਰਹੇ, ਉੱਥੇ ਤੱਕ ਸਾਡੀ ਵਿਰਾਸਤ ਜਿਹੜੀ ਹੈਗੀ ਵਿਕਸੀ ਹੈਗੀ। ਬਟ ਇੱਕੋ ਦਮ ਕੋਈ ਥਰਡ ਪਾਰਟੀ ਆਉਂਦੀ ਹੈਗੀ ਹੈ ਨਾ, ਅਸੀਂ ਉਸਦੇ ਅੰਡਰ ਇੰਨੇ ਮਜਬੂਰ ਹੋ ਜਾਂਦੇ ਹੈਗੇ ਕਿ ਉਹ ਬੈਠੇ ਬੈਠੇ ਇਸ ਰੂਪ ਦੇ ਵਿੱਚ ਮੈਪ ਵਾਹ ਦਿੰਦੀ ਹੈਗੀ ਅਤੇ ਸਾਡੇ ਜਿਹੜੇ ਦਿਲ ਨੇ ਉਹ ਚੀਰੇ ਜਾਂਦੇ ਨੇਗੇ। ਤੋ ਹੈ ਤਾਂ ਇਹ ਤਰਾਸਦੀ ਹੈਗੀ ਕਿ ਅਸੀਂ ਚਾਹੁੰਦੇ ਹੋਏ ਵੀ ਕੁਛ ਨਹੀਂ ਕਰ ਸਕੇ। ਅੱਜ ਵੀ ਦੋਵਾਂ ਜਿਹੜੇ ਖਿੱਤੇ ਨੇਗੇ, ਚਾਹੇ ਉਹ ਪਾਕਿਸਤਾਨ ਵਾਲਾ ਪੰਜਾਬ ਹੈਗਾ, ਚਾਹੇ ਉਹ ਇੱਧਰਲਾ ਪੰਜਾਬ ਹੈਗਾ, ਤੁਸੀਂ ਕਿਸੇ ਵੀ ਨੋਰਮਲ ਪਰਸਨ ਨੂੰ ਮਿਲ ਕੇ ਦੇਖ ਲਓ, ਉਹ ਕਦੇ ਨਹੀਂ ਕਹੂਗਾ ਕਿ ਇਹ ਚੰਗਾ ਹੋਇਆ ਸੀਗਾ ਜਾਂ ਵੰਡ ਜਿਹੜੀ ਸੀਗੀ ਉਹ ਚੰਗੀ ਸੀਗੀ ਜਾਂ ਸਾਨੂੰ ਇਸ ਚੀਜ਼ ਦੀ ਖੁਸ਼ੀ ਹੈਗੀ ਕਿ ਅਸੀਂ ਇੱਕ ਪਾਸੇ ਆ ਗਏ। ਉਹ ਉਹਦੇ ਦਿਲ ਦੇ ਵਿੱਚੋਂ ਇੱਕ ਹੂਕ ਨਿਕਲਦੀ ਹੈਗੀ। ਮੈਨੂੰ ਲੱਗਦਾ ਜਿਹੜੇ ਸਿਆਸਤਦਾਨ ਨੇਗੇ ਉਹ ਹੂਕ ਨੂੰ ਸਮਝਣਾ ਨਹੀਂ ਚਾਹੁੰਦੇ ਜਾਂ ਉਹ ਚਾਹੁੰਦੇ ਨੇ ਕਿ ਇਹ ਹੂਕ ਨੂੰ ਦਬਾ ਕੇ ਰੱਖਿਆ ਜਾਏ, ਕਿਉਂਕਿ ਜਿਸ ਦਿਨ ਇਹ ਹੂਕ ਆਪਣੇ ਆਪ ਨੂੰ ਸੰਗਠਿਤ ਰੂਪ 'ਚ ਪ੍ਰਗਟ ਕਰੇਗੀ ਅਤੇ ਉਹ ਸਾਰਾ ਕਾਰਜ ਅਤੇ ਜਿਹੜਾ ਉਹ ਅਮਲ ਹੈਗਾ ਨਾ, ਉਹ ਸਾਰਾ ਪ੍ਰੈਕਟਿਸ ਦੇ ਵਿੱਚ ਅਸੀਂ ਦੇਖਾਂਗੇ, ਜਿਹੜਾ ਇਸ ਕਿਤਾਬ ਦੇ ਵਿੱਚ ਅਸੀਂ ਨੇ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈਗੀ ਕਿ ਸਾਂਝੇ ਪੰਜਾਬ ਦੀਆਂ ਜਿਹੜੀਆਂ ਜੜ੍ਹਾਂ ਸੀਗੀਆਂ ਉਹ ਜਿੰਨੀਆਂ ਡੂੰਘੀਆਂ ਸੀਗੀਆਂ ਉਨੀ ਹੀ ਜਲਦੀ ਉਹ ਪੱਟੀਆਂ ਗਈਆਂ। ਸਾਨੂੰ ਕਾਰਨਾਂ ਨੂੰ ਫੜਨਾ ਪੈਣਾ ਗਾ ਕਿ ਕਿਉਂ ਪੱਟੀਆਂ ਗਈਆਂ, ਕਿਉਂਕਿ ਹਕੀਕਤਾਂ ਨੇ ਜਿਹੜੀਆਂ ਉਹ ਆਪਣੇ ਆਪ ਨੂੰ ਦੁਬਾਰਾ ਦਰਸਾਉਂਦੀਆਂ ਨੇਗੀਆਂ, ਹੈ ਨਾ, ਅਤੇ ਅਸੀਂ ਇਨ ਫਿਊਚਰ ਕਿਸੇ ਅਸੀਂ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਨਾ ਫਸੀਏ ਜਿਹੜੀ ਅਸੀਂ ਨੇ ਪਾਸਟ ਦੇ ਵਿੱਚ ਦੇਖੀ ਹੈਗੀ। ਸੋ ਇਸ ਸਾਰੀਆਂ ਚੀਜ਼ਾਂ ਨੂੰ ਸਮਝਣ ਦੇ ਲਈ ਕਿਤਾਬ ਬੜੀ ਜਿਹੜੀ ਮੁੱਲਵਾਨ ਹੈਗੀ, ਉਹ ਸਾਬਤ ਹੁੰਦੀ ਹੈ।
ਡਾਕਟਰ ਸਾਹਿਬ, ਲੇਖਕ ਵੱਲੋਂ ਜਿਹੜੀਆਂ ਬੜੀਆਂ, ਜਿਵੇਂ ਤੁਸੀਂ ਪਬਲਿਸ਼ਰ ਹੋ, ਭਾਵਪੂਰਤ ਢੰਗ ਦੇ ਨਾਲ ਇਹ ਸਾਰੀਆਂ ਦੱਸੀਆਂ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕਰਦੇ ਹੋ ਆਪਣੀ ਗੱਲਬਾਤ ਨੂੰ ਜੋ ਬੁੱਕਸ ਦੇ ਵਿੱਚ ਲਿਖੀਆਂ। ਔਰ ਸਭ ਤੋਂ ਵੱਡੀ ਗੱਲ ਆ, ਜਿਵੇਂ ਮੈਂ ਤਰਾਸਦੀ ਦੀ ਗੱਲ ਕੀਤੀ, ਇੱਕ ਸ਼ਬਦ ਤਰਾਸਦੀ ਦੇ ਵਿੱਚ ਤੁਸੀਂ ਬਹੁਤ ਵਧੀਆ ਐਕਸਪਲੇਨ ਕੀਤਾ ਕਿ ਕਿਸ ਤਰ੍ਹਾਂ ਸਾਡੇ ਲੋਕ ਜਾਂ ਦੋ ਘੱਲੂਘਾਰੇ ਹੋਏ, ਉਹਨਾਂ ਬਾਅਦ ਲੋਕਾਂ ਨੂੰ ਕਿਹੋ ਜਿਹਾ ਕਾਰਨ ਹੋਇਆ। ਇਹ ਬਹੁਤ ਵਧੀਆ ਮੈਸੇਜ ਹੈ। ਇਹ ਸਰ, ਜਿਹੜੀ ਤੁਸੀਂ ਬੁੱਕ ਲਿਖੀ ਹੈ, ਪਹਿਲਾਂ ਇੰਗਲਿਸ਼ ਦੇ ਵਿੱਚ ਉਹਨੂੰ ਅਨੁਵਾਦ ਕੀਤਾ ਪੰਜਾਬੀ ਦੇ ਵਿੱਚ, ਇਹ ਲੋਕਾਂ ਤੱਕ ਪਹੁੰਚਾਉਣ ਲਈ ਤੁਸੀਂ ਕਿਸ ਤਰ੍ਹਾਂ ਦਾ ਜ਼ਰੀਆ ਅਪਣਾ ਰਹੇ ਹੋ?
ਜੀ। ਦੇਖੋ, ਅੱਜ ਜਿਹੜੇ ਪ੍ਰੈਸ ਕਲੱਬ ਦਾ ਜਿਹੜਾ ਸਾਡਾ ਉਦੇਸ਼ ਸੀਗਾ, ਉਹ ਇਹੀ ਸੀਗਾ ਕਿ ਮੀਡੀਆ ਦੇ ਰਾਹੀਂ ਇਹ ਖਬਰ ਪਹਿਲਾਂ ਤਾਂ ਪੰਜਾਬ ਦੇ ਪਾਠਕ ਵਰਗ ਤੱਕ ਪਹੁੰਚੇ, ਲੋਕਾਂ ਤੱਕ ਪਹੁੰਚੇ ਕਿ ਇਸ ਤਰ੍ਹਾਂ ਦਾ ਕੋਈ ਕਾਰਜ ਜਿਹੜਾ ਹੈਗਾ ਉਹ ਛਪ ਕੇ ਆ ਚੁੱਕਿਆ ਹੈਗਾ, ਠੀਕ ਹੈ।
ਜੀ।
ਦੂਸਰਾ, ਅਸੀਂ ਪੰਜਾਬ ਦੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਸਿੱਖ ਧਰਮ ਦੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਨੂੰ ਪਰਸਨਲੀ ਵੀ ਮੈਂ ਅਪਰੋਚ ਕੀਤੀ ਹੈਗੀ, ਸਾਰਿਆਂ ਨੂੰ ਈਮੇਲਸ ਪਾਏ ਨੇ ਕਿ ਇਸ ਤਰ੍ਹਾਂ ਦਾ ਕੰਮ ਆਇਆ ਗਾ, ਤੁਸੀਂ ਆਪਣੇ ਜਿਹੜੇ ਮਾਈਕ ਵਸੀਲੇ ਨੇਗੇ ਤੁਹਾਡੇ, ਹੈ ਨਾ, ਤੁਹਾਡੇ ਕੋਲ ਸੰਸਾਧਨ ਨੇਗੇ, ਤੁਹਾਡੀ ਰੀਚ ਹੈਗੀ, ਤੁਸੀਂ ਇਸ ਦੇ ਵਿੱਚ, ਇਸ ਕਾਰਜ ਦੇ ਵਿੱਚ ਸਾਡੀ ਮਦਦ ਕਰੋ। ਕਿਉਂਕਿ ਦੇਖੋ, ਇਹ ਸਾਰਾ ਕੰਮ ਪਹਿਲਾਂ ਸਰਦਾਰ ਅਮਰਦੀਪ ਸਿੰਘ ਉਹਨਾਂ ਨੇ ਇਕੱਲਿਆਂ ਕੀਤਾ ਸੀਗਾ ਇੱਕ ਦਹਾਕਾ ਲਗਾ ਕੇ, ਅਤੇ ਹੁਣ ਪਿਛਲੇ 2 ਸਾਲ ਤੋਂ ਜਿਹੜਾ ਮੈਂ ਹੈਗਾ, ਮੈਂ ਆਪਣੇ ਤੌਰ 'ਤੇ, ਮੈਂ ਅਤੇ ਮੇਰੀ ਪਤਨੀ ਸਿਮਰਨਜੀਤ ਕੌਰ ਦੋਹੇ ਰੀਤਿਕ ਬੁੱਕਸ ਨੂੰ ਚਲਾ ਰਹੇ ਹੈਗੇ, ਅਤੇ ਅਸੀਂ ਨੇ ਪਿਛਲੇ 1 ਸਾਲ ਤੋਂ ਇਸ ਕਿਤਾਬ ਨੂੰ ਪੂਰਾ ਮਤਲਬ ਵੀ ਆਪਣਾ ਸਮਾਂ ਦਿੱਤਾ ਹੋਇਆ ਸੀਗਾ, ਹੈ ਨਾ। ਸੋ ਇਹ ਸਾਡੇ ਮਤਲਬ ਇੰਡੀਵਿਜੂਅਲੀ ਜਿਹੜੇ ਐਫਰਟਸ ਨੇਗੇ ਉਹ ਨੇਗੇ, ਬਟ ਇਹ ਸਾਰੇ ਕਾਰਜ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਹੈਗੀ ਕਿ ਅਸੀਂ ਸਾਰੇ ਹੀ ਲੋਕਾਂ ਤੱਕ ਲੈ ਜਾਈਏ। ਇਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਹਿਯੋਗ ਬਹੁਤ ਜ਼ਰੂਰੀ ਹੁੰਦਾ ਗਾ, ਪਾਠਕਾਂ ਦਾ, ਅੱਗੇ ਜਿਹੜੇ ਡਿਸਟਰੀਬਿਊਟਰਸ ਨੇਗੇ ਉਹਨਾਂ ਦਾ, ਸੰਸਥਾਵਾਂ ਦਾ ਖਾਸ ਕਰਕੇ, ਕਿਉਂਕਿ ਕਿਤਾਬ ਦੀ ਜਿਹੜੀ ਲਾਗਤ ਹੈਗੀ ਉਹ ਵੀ ਬਾਕੀ ਕਿਤਾਬਾਂ ਦੇ ਨਾਲੋਂ ਥੋੜ੍ਹੀ ਜ਼ਿਆਦਾ ਹੈਗੀ, ਅਤੇ ਇਸ ਕਰਕੇ ਬਹੁਤ ਸਾਰੇ ਜਿਹੜੇ ਪਾਠਕ ਨੇ ਉਹ ਚਾਹ ਕੇ ਵੀ ਖਰੀਦਣ ਦੇ ਵਿੱਚ ਅਸਮਰੱਥ ਹੁੰਦੇ ਨੇਗੇ, ਹੈ ਨਾ, ਉਹ ਨਹੀਂ ਖਰੀਦ ਸਕਦੇ ਹੁੰਦੇ। ਪਰ ਅਸੀਂ ਕੋਸ਼ਿਸ਼ ਕੀਤੀ ਹੈਗੀ ਕਿ ਜੇ ਕੁਝ ਸੰਸਥਾਵਾਂ ਸਾਨੂੰ ਸਹਿਯੋਗ ਦੇਣ ਤਾਂ ਅਸੀਂ ਉਹਨਾਂ ਨੂੰ ਬਣਦੀ ਕੀਮਤ ਦੇ ਉੱਤੇ, ਜਿਹੜਾ ਰਿਆਇਤ ਮੁੱਲ ਦੇ ਉੱਤੇ ਉਹਨਾਂ ਨੂੰ ਕਿਤਾਬ ਪ੍ਰੋਵਾਈਡ ਕਰਾਂਗੇ, ਤਾਂ ਕਿ ਉਹ ਇਸ ਕਿਤਾਬ ਨੂੰ ਗਿਫਟ ਦੇ ਤੌਰ 'ਤੇ ਦੇਣ, ਆਪਣੇ ਜੋ ਪ੍ਰੋਗਰਾਮ ਹੁੰਦੇ ਨੇ ਉੱਥੇ ਸ਼ਖਸੀਅਤਾਂ ਨੂੰ ਸਨਮਾਨਿਤ ਕਰਦੇ ਨੇ ਕਿ ਮੋਮੈਂਟੋ ਦੇਣ ਦੀ ਬਜਾਏ ਕਿਤਾਬਾਂ ਦੇਣ ਇਸ ਤਰ੍ਹਾਂ ਦੀਆਂ, ਹੈ ਨਾ, ਜਾਂ ਸੰਸਥਾਵਾਂ ਆਪਣੇ ਜਿਹੜੇ ਸਕੂਲ ਕਾਲਜ ਚਲਾਉਂਦੀਆਂ ਨੇਗੇ ਉੱਥੇ ਲਾਇਬ੍ਰੇਰੀਆਂ ਦੇ ਵਿੱਚ ਰੱਖਣ। ਸੋ ਇਸ ਤਰ੍ਹਾਂ ਰਲ ਮਿਲ ਕੇ ਜਿਹੜਾ ਹੈਗਾ ਗਾ ਉਹ ਹੋਏਗਾ। ਪਰ ਮੈਨੂੰ ਇਹ ਲੱਗਦਾ ਗਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਇਸ ਪੱਖੋਂ ਥੋੜ੍ਹੀਆਂ ਅਵੇਸਲੀਆਂ ਨੇ, ਅਸੀਂ ਜਗਾਉਣ ਦੀ ਜ਼ਰੂਰ ਕੋਸ਼ਿਸ਼ ਕਰਦੇ ਹੈਗੇ।
ਹਾਂ, ਬਿਲਕੁਲ ਜੀ, ਬਿਲਕੁਲ।
ਜੀ।
ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਜਿਹੜੀਆਂ ਸਾਡੀਆਂ NGOs ਹੈਗੀਆਂ ਜਾਂ ਹੋਰ ਸਾਡੇ ਪੜ੍ਹੇ ਲਿਖੇ, ਜਿਵੇਂ ਤੁਸੀਂ ਮੋਮੈਂਟੋਜ਼ ਦੀ ਗੱਲ ਕੀਤੀ ਆ, ਇਹ ਤੁਹਾਡੀ ਬਹੁਤ ਵੱਡੀ ਐਫਰਟਸ ਹੈ ਵੀ ਜੇ ਕੋਈ ਕਿਸੇ ਨੂੰ ਮੋਮੈਂਟੋ ਦੇ ਕੇ ਸਨਮਾਨ ਤੇ ਬੁੱਕ ਦਿੱਤੀ ਜਾਵੇ, ਬਸ਼ਰਤੇ ਕਿ ਉਹ ਵਿਅਕਤੀ ਜਿਹੜਾ ਬੁੱਕ ਨੂੰ ਪੜ੍ਹਨ 'ਤੇ ਇੰਟਰਸਟਡ ਹੋਵੇ।
ਹਾਂ, ਇਹਦੇ ਵਿੱਚ ਇੱਕ ਦਿਲ ਖਿੱਚਵੀਂ ਚੀਜ਼ ਇਹ ਵੀ ਹੈਗੀ ਭਾਈ ਕਿ ਇਹ ਕਿਤਾਬ ਇਕੱਲੀ ਪੜ੍ਹਨ ਲਈ ਵੀ ਨਹੀਂ ਹੈ।
ਜੀ ਜੀ।
ਇਸ ਦੇ ਵਿੱਚ ਪਾਕਿਸਤਾਨ ਦੇ ਵਿੱਚ ਸਾਡੀ ਜਿੰਨੀ ਵੀ ਵਿਰਾਸਤ ਸੀਗੀ ਉਹ ਅੱਜ ਕਿਸ ਸਿਚੁਏਸ਼ਨ ਦੇ ਵਿੱਚ ਖੜ੍ਹੀ ਆ, ਹਾਂ, ਉਹਦੇ ਫੋਟੋਗ੍ਰਾਫਸ ਨੇ ਕਿ ਸਾਰੇ ਕਲਰ ਨੇ, ਮਤਲਬ ਤੁਸੀਂ ਇੱਕ ਫੋਟੋ ਨੂੰ ਦੇਖ ਕੇ, ਹੈ ਨਾ, ਕਈ ਕਿੰਨਾ ਕਿੰਨਾ ਸਮਾਂ ਤੁਸੀਂ ਉਹਦੀ ਹਿਸਟਰੀ ਬਾਰੇ ਸੋਚ ਸਕਦੇ ਹੋਗੇ, ਸਮਝ ਸਕਦੇ ਹੋਗੇ ਕਿ ਅਸੀਂ ਇਹ ਸਾਰੀ ਜਿਹੜੀ ਇੱਕ ਟ੍ਰੈਜਡੀ ਹੈਗੀ ਸਾਡੇ ਨਾਲ ਕਿਉਂ ਵਾਪਰੀ, ਕਿਉਂਕਿ ਬਹੁਤ ਸਾਰੇ ਜਿਹੜੀਆਂ ਥਾਵਾਂ ਨੇ ਕਿ ਤੁਸੀਂ ਦੇਖੋਗੇ ਕਿ ਸਾਡੇ ਗੁਰੂ ਘਰ ਜਿੱਥੇ ਮਤਲਬ ਕਿਸੇ ਸਮੇਂ ਛਤਰ ਝੂਲਦੇ ਸੀ, ਨਿਸ਼ਾਨ ਸਾਹਿਬ ਝੂਲਦੇ ਸੀ, ਅੱਜ ਉੱਥੇ ਪਾਥੀਆਂ ਦੇ ਢੇਰ ਲੱਗੇ ਹੋਏ ਨੇਗੇ, ਲੋਕ ਰੂੜੀਆਂ ਚੱਕ ਰਹੇ ਨੇਗੇ, ਹੈ ਨਾ।
ਉਹਨਾਂ ਦੇ ਫੋਟੋਗ੍ਰਾਫਸ ਵਿੱਚ ਨੇ। ਜੀ
ਅਤੇ ਕੋਈ ਉੱਥੇ ਘਰਾਂ 'ਚ ਬੈਠ ਹੈਗਾ, ਲੋਕਾਂ ਨੇ ਉਹਨਾਂ ਨੂੰ ਆਪਣੀਆਂ ਵਰਕਸ਼ਾਪਾਂ ਬਣਾ ਰੱਖਿਆ ਹੈਗਾ, ਆਪਣੇ ਘਰ ਬਣਾ ਰੱਖਿਆ ਹੈਗਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਨੇਗੀਆਂ ਜਿਨ੍ਹਾਂ ਨੂੰ ਅਸੀਂ ਫੋਟੋਗ੍ਰਾਫਸ ਦੇ ਨਾਲ ਬੜੀ ਡੀਪਲੀ ਸਮਝਦੇ ਹੈਗੇ, ਹੈ ਨਾ, ਉਹ ਵੀ ਇਸ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਪਾਉਂਦੀ ਹੈਗੀ ਕਿਤਾਬ। ਅਤੇ ਮੈਨੂੰ ਲੱਗਦਾ ਹੈਗਾ ਕਿ ਟੈਕਸਟ ਅਤੇ ਫੋਟੋਗ੍ਰਾਫਸ ਮਿਲ ਕੇ ਇਸ ਕਿਤਾਬ ਦੀ ਜਿਹੜੀ ਜਿੰਦ ਜਾਨ ਹੈਗੀ ਉਹਨੂੰ ਪੂਰੀ ਤਰ੍ਹਾਂ ਉਭਾਰਦੇ ਨੇ।
ਵਧੀਆ ਤਰੀਕੇ ਨਾਲ ਮੈਸੇਜ ਕਨਵੇ ਕਰ ਸਕਦੇ ਆ ਜਿਹੜਾ ਪਾਠਕ ਆ ਜਾਂ ਨਾ।
ਹਾਂ, ਬਿਲਕੁਲ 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 ਬਿਲਕੁਲ।
ਡਾਕਟਰ ਸਾਹਿਬ, ਇਸ ਬੁੱਕਸ ਦੀ ਕਾਸਟ ਕੀ ਹੈ?
ਇਹਦਾ ਪ੍ਰਿੰਟ ਰੇਟ ਜਿਹੜਾ ਹੈਗਾ ਜੀ ਉਹ 3100 ਰੁਪਈਏ ਹੈਗਾ, ਪਰ ਅਸੀਂ ਇਹਨੂੰ ਡਿਸਕਾਊਂਟ ਤੋਂ ਬਾਅਦ ਦੇਖ ਕੇ ਦੇ ਦਿੰਦੇ ਹੈਗੇ ਜਿਸ ਤਰ੍ਹਾਂ ਦਾ ਪਾਠਕ ਦਾ, ਕਿਉਂਕਿ ਸਾਡਾ ਜਿਹੜਾ ਰੀਥਿੰਕ ਬੁੱਕਸ ਦਾ ਉਦੇਸ਼ ਵੀ ਇਹੀ ਹੈਗਾ ਕਿ ਕਿਸੇ ਪਾਠਕ ਨੂੰ ਇਸ ਕਰਕੇ ਨਹੀਂ ਖਾਲੀ ਮੋੜਨਾ ਕਿ ਉਹਦੇ ਕੋਲ ਕਿਤਾਬ ਖਰੀਦਣ ਦੇ ਪੈਸੇ ਨਹੀਂ ਹੈ, ਪਰ ਕਿਉਂਕਿ ਵੱਡੇ ਕੰਮ ਤੁਹਾਨੂੰ ਪਤਾ ਹੈਗਾ ਵੱਡੇ ਪੈਸੇ ਨਾਲ ਹੁੰਦੇ ਨੇ, ਹੈ ਨਾ। ਸੋ ਇਸ ਕਰਕੇ ਥੋੜ੍ਹੀ ਬਹੁਤੀ ਜਿਹੜੀ ਹੈਗੀ ਪਾਠਕਾਂ ਤੋਂ ਵੀ ਅਸੀਂ ਉਮੀਦ ਕਰਦੇ ਹੁੰਦੇ ਹੈਗੇ, ਕਿਉਂਕਿ ਸਾਡੀ ਕੋਸ਼ਿਸ਼ ਇਹ ਹੈ ਵੀ ਜਿੰਨਾ ਕੁ ਲਾਗਤ ਲੱਗਦੀ ਹੈਗੀ ਉਨਾ ਕੁ ਅਸੀਂ ਜਿਹੜਾ ਮੁੱਲ ਹੈਗਾ ਉਹ ਵਾਪਸ ਲਿਆ ਜਾਵੇ, ਤਾਂ ਕਿ ਅਗਲੀ ਵਾਰ ਜਦੋਂ ਅਸੀਂ ਕਿਤਾਬ ਛਾਪਣੀ ਆ ਤਾਂ ਉਹਦੇ ਵਾਸਤੇ ਫਿਰ ਸਾਨੂੰ ਇੱਧਰ ਉੱਧਰ ਨਾ ਦੇਖਣਾ ਪਵੇ, ਹੈ ਨਾ ਜੀ।
ਹਾਂ ਬਿਲਕੁਲ। ਡਾਕਟਰ ਸਾਹਿਬ, ਤੁਹਾਡੀ ਗੱਲ ਬਹੁਤ ਵਧੀਆ। ਇੱਕ ਲਾਸਟ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ, ਤੁਹਾਡੀ ਗੱਲ ਨਾਲ ਹਰ ਤੇ ਗੱਲ ਨਾਲ ਮੈਂ ਸਹਿਮਤ ਹਾਂ, ਪਰ ਆਪਾਂ ਬਹੁਤ ਵਾਰ ਦੇਖਿਆ ਜਿੱਥੇ ਸਿੱਖ ਧਰਮ ਦੀ ਗੱਲ ਕਰਦੇ ਹਾਂ, ਇੱਕ ਨਿੱਜੀ ਜਿਹੀ ਗੱਲ ਆ ਨਾ, ਤੇ ਦੂਸਰੇ ਧਰਮਾਂ ਦੇ ਜਿਹੜੇ ਲੋਕ ਆ ਉਹ ਲਿਟਰੇਚਰ ਨੂੰ ਬਹੁਤ ਵੱਡੇ ਪੱਧਰ ਤੇ ਵਿਦਆਊਟ ਐਨੀ ਜਸਟ ਵਨ ਪੈਨੀ ਉਹ ਲੋਕਾਂ ਦੇ ਵਿੱਚ ਅਪਰੋਚ ਕਰਦੇ, ਵੰਡਦੇ ਆ।
ਜੀ ਜੀ ਜੀ।
ਤੇ ਕਿਤੇ ਨਾ ਕਿਤੇ ਸਾਡੇ 'ਚ ਵੀ ਇਹ ਖਾਮੀ ਹੋਊਗੀ ਵੀ ਅਸੀਂ ਇਹ ਨਹੀਂ ਕਰ ਪਾਉਂਦੇ, ਜਾਂ ਜਿਵੇਂ ਤੁਸੀਂ ਆ, ਤੁਸੀਂ ਇਕੱਲੇ ਆ, ਉਹ ਅਮਰਦੀਪ ਉਹਨਾਂ ਨੇ ਕੀਤਾ, ਹੁਣ ਤੁਸੀਂ ਕਰ ਰਹੇ ਹੋ ਹਸਬੈਂਡ ਵਾਈਫ, ਹੈ ਨਾ?
ਨਹੀਂ ਦੇਖੋ, ਬਿਲਕੁਲ ਖਾਮੀ ਤਾਂ ਹੈ, ਦੇਖੋ ਬਿਲਕੁਲ ਖਾਮੀ ਤਾਂ ਹੈ, ਕਿਉਂਕਿ ਸਾਡੀਆਂ ਸੰਸਥਾਵਾਂ ਦੇ ਵਿੱਚ ਪੜ੍ਹਨ ਲਿਖਣ ਵਾਲੇ ਬੰਦਿਆਂ ਨੂੰ ਜ਼ਿਆਦਾ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ, ਰਿਕਗਨਾਈਜ਼ ਨਹੀਂ ਕੀਤਾ ਜਾਂਦਾ, ਠੀਕ ਹੈ।
ਤੇ ਯੈਸ,
ਅਤੇ ਨਾ ਹੀ ਸਾਡੀ ਜਿਹੜੀ ਇੱਥੋਂ ਦੀ ਆਬਾਦੀ ਹੈਗੀ ਉਸ ਦੇ ਅੰਦਰ ਉਸ ਤਰ੍ਹਾਂ ਦਾ ਪੜ੍ਹਨ ਦਾ ਜਜ਼ਬਾ ਗਾ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ ਗਾ।
ਜਜ਼ਬਾ ਨਹੀਂ ਹੈ ਜਾਂ ਬਿਲਕੁਲ
ਹੁਣ ਅਸੀਂ ਪਿਛਲੇ 3-4 ਸਾਲ ਤੋਂ ਅਜਿਹਾ ਇੱਕ ਪ੍ਰਕਾਸ਼ਨ ਹਾਊਸ ਚਲਾ ਰਹੇ ਹਾਂ ਰੀਥਿੰਕ ਦੇ ਨਾਮ ਦੇ ਉੱਤੇ, ਜਿਹਨੇ ਪੰਜਾਬੀ ਪਾਠਕਾਂ ਨੂੰ ਬਿਲਕੁਲ ਨਿਵੇਕਲੀਆਂ ਕਿਤਾਬਾਂ ਦਿੱਤੀਆਂ ਨੇ।
ਜੀ
ਸਾਨੂੰ ਇਹ ਹੁੰਦਾ ਗਾ ਕਿ ਅਸੀਂ ਉਹ ਕਿਤਾਬ ਨੂੰ ਪਾਠਕਾਂ ਦੇ ਸਾਹਮਣੇ ਲੈ ਕੇ ਚੱਲੀਏ ਜਿਨ੍ਹਾਂ ਨੂੰ ਜਿਸ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੈਗੀ, ਜਿਸ ਬਿਨਾਂ ਉਹਨਾਂ ਨੂੰ ਬਿਲਕੁਲ ਨਹੀਂ ਸਰਦਾ ਹੈਗਾ।
ਜੀ
ਬਟ ਉਹ ਵੀ ਮਤਲਬ ਗਿਣਤੀ ਦੀ ਜਿਹੜੀਆਂ ਹੈਗੀਆਂ ਨੇਗੀਆਂ ਕਿਤਾਬਾਂ ਪਾਠਕਾਂ ਤੱਕ ਜਾਂਦੀਆਂ ਨੇ ਕਿ ਬਹੁਤ ਸਾਰੇ ਪਾਠਕਾਂ ਨੂੰ ਕਿਤਾਬਾਂ ਦੇ ਵਿੱਚ ਅੱਜ ਕੱਲ੍ਹ ਇੰਟਰਸਟ ਨਹੀਂ ਰਿਹਾ ਹੈ ਨਾ, ਅਤੇ ਬਹੁਤ ਸਾਰੇ ਸੰਸਥਾ ਵੀ ਜਿਹੜੀਆਂ ਉਹ ਵੀ ਨਹੀਂ ਮਤਲਬ ਐਪਰੀਸ਼ੀਏਟ ਕਰਦੀਆਂ ਹੈਗੀਆਂ ਇਹੋ ਜਿਹੇ ਕੰਮਾਂ ਨੂੰ, ਕਿਉਂਕਿ ਉਹਨਾਂ ਦੇ ਕਰਨ ਵਾਸਤੇ ਸ਼ਾਇਦ ਇਹ ਨਿਗੁਣੇ ਜਿਹੇ ਕੰਮ ਨੇ ਜਿਨ੍ਹਾਂ ਦਾ ਕੋਈ ਜ਼ਿਆਦਾ ਨੋਟਿਸ ਨਹੀਂ ਲਿਆ ਜਾਣਾ ਚਾਹੀਦਾ। ਪਰ ਮੈਂ ਸਮਝਦਾ ਜੇਕਰ ਕਿਸੇ ਵੀ ਨੇਸ਼ਨ ਨੇ, ਕਿਸੇ ਵੀ ਕਮਿਊਨਿਟੀ ਨੇ ਆਪਣੇ ਆਪ ਨੂੰ ਗਰੋ ਕਰਨਾ ਗਾ, ਵਿਸ਼ਵ ਪੱਧਰ 'ਤੇ ਦੱਸਣਾ ਗਾ ਵੀ ਅਸੀਂ ਕੀ ਹੈਗੇ, ਉਹਨੂੰ ਲਿਟਰੇਚਰ ਤੋਂ ਬੈਟਰ ਹੋਰ ਕੁਛ ਨਹੀਂ ਮਿਲ ਸਕਦਾ।
ਜੀ ਬਿਲਕੁਲ ਬਿਲਕੁਲ
ਕਿਤਾਬਾਂ ਤਾਂ ਸਾਨੂੰ ਇਹੀ ਪੈਣਗੀਆਂ ਜੀ।
ਬਿਲਕੁਲ। ਬੁੱਕਸ ਤੋਂ ਜੋ ਸਾਨੂੰ ਮਿਲਦਾ ਸਾਡੇ ਸਮਾਜ ਬਾਰੇ, ਸਾਡੇ ਸੱਭਿਆਚਾਰ ਬਾਰੇ ਜਾਂ ਸਾਡੇ ਧਰਮ ਬਾਰੇ, ਉਹ ਬੁੱਕਸ ਤੋਂ ਹੀ ਜ਼ਿਆਦਾ ਮਿਲਦਾ ਕਿਉਂਕਿ ਅਸੀਂ ਪੜ੍ਹ ਸਕਦੇ ਹਾਂ।
ਜੀ
ਸੋ ਡਾਕਟਰ ਸਾਹਿਬ, ਅਸੀਂ ਤੁਹਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਕਿਤੇ ਨਾ ਕਿਤੇ ਇਹ ਲੱਗਦਾ ਵੀ ਜਿਵੇਂ ਤੁਸੀਂ ਗੱਲ ਕੀਤੀ ਸੀ ਕਿ ਕਿਤੇ ਕਿਸੇ ਨੂੰ ਸਨਮਾਨ ਕਰਨਾ, ਬੁੱਕ ਦਿੱਤੀ ਜਾਵੇ, ਤੇ ਮੈਂ ਅਕਸਰ ਦੇਖਦਾ ਰਹਿੰਦਾ ਵੀ ਬਹੁਤ ਸਾਰੀਆਂ ਬੁੱਕਸ ਜਿਹੜੇ ਪੜ੍ਹੇ ਲਿਖੇ ਆ ਪਹਿਲੇ, ਉਹਨਾਂ ਕੋਲ ਇਹ ਹੀ ਹੁੰਦਾ, ਯਾਰ ਬੁੱਕਸ ਤਾਂ ਸਾਨੂੰ ਮਿਲ ਗਈ ਹੈ, ਪਰ ਸਾਡੇ ਕੋਲ ਟਾਈਮ ਨਹੀਂ ਪੜ੍ਹਨ ਦਾ।
ਜੀ।
ਤੇ ਇਹਦੇ ਲਈ ਕੀ ਤੁਸੀਂ ਉਸ ਸਾਹਮਣੇ ਵਾਲੇ ਵਿਅਕਤੀ ਨੂੰ ਜੱਜ ਕਰੋਗੇ ਵੀ ਇਹ ਪੜ੍ਹਨੇ ਵਾਲਾ ਜਾਂ ਕੋਈ ਪੈਸੇ ਦੇ ਕੇ ਸ਼ਰਧਾ ਪਈ, ਮਤਲਬ ਇਹੋ ਜਿਹਾ ਟੈਕਨੀਕਲ?
ਮੈਂ ਸਮਝ ਗਿਆ ਤੁਹਾਡੀ ਗੱਲ ਨੂੰ। ਅਸਲ ਦੇ ਵਿੱਚ ਕੀ ਹੁੰਦਾ ਗਾ ਕਿ ਸਾਨੂੰ ਸਾਰਿਆਂ ਨੂੰ ਹੀ 24 ਘੰਟੇ ਮਿਲਦੇ ਹੁੰਦੇ ਹੈਗੇ।
ਜੀ ਬਿਲਕੁਲ।
ਅੱਜ ਕੱਲ੍ਹ ਸਾਰੇ ਬੰਦੇ, ਜੇ ਮੈਂ ਇਹ ਕਹਾਂ ਵੀ ਕੋਈ ਬੰਦਾ ਕਿਤਾਬਾਂ ਪੜ੍ਹ ਪੜ੍ਹ ਕੇ ਹੀ ਆਪਣੀ ਜਿਹੜੀ ਆਪਣੀ ਗ੍ਰਹਿਸਥੀ ਹੈਗੀ ਉਹ ਚਲਾ ਰਿਹਾ ਹੈਗਾ ਜਾਂ ਆਪਣਾ ਜੀਵਨ ਨਿਰਵਾਹ ਕਰ ਰਿਹਾ ਹੈਗਾ, ਤਾਂ ਇਹ ਬਿਲਕੁਲ ਵੀ ਪੋਸੀਬਲ ਨਹੀਂ ਹੈਗਾ। ਹਰੇਕ ਬੰਦਾ ਆਪਣੇ ਜੀਵਨ ਦੇ ਵਿੱਚ ਕੁਛ ਨਾ ਕੁਛ ਕੰਮ ਕਰਦਾ ਹੀ ਹੈ। ਜਿਹੜੇ ਬੰਦੇ ਪੜ੍ਹਦੇ ਨੇਗੇ, ਦਿਨ ਰਾਤ ਪੜ੍ਹਦੇ ਨੇ, ਉਹ ਵੀ ਕੁਛ ਨਾ ਕੁਛ ਕੰਮ ਕਰਦੇ ਹੀ ਨੇ। ਸੋ ਇਹ ਤਾਂ ਐਕਸਕਿਊਜ਼ ਨਹੀਂ ਹੈਗਾ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ। ਟਾਈਮ ਤਾਂ ਸਾਰਿਆਂ ਕੋਲ ਬਰਾਬਰ ਹੀ ਹੁੰਦਾ। ਜੇ ਤੁਸੀਂ ਦਿਨ ਦੇ ਵਿੱਚ ਪੰਜ ਚਾਰ ਪੇਜ ਵੀ
ਟਾਈਮ ਬਸ਼ਰਤੇ ਕਿ ਤੁਸੀਂ ਦੇਣਾ ਚਾਹੋ।
ਹਾਂ ਜੀ, ਦੇਣਾ ਚਾਹੋ।
ਦੇਣਾ ਚਾਹੋ, ਨਹੀਂ ਤਾਂ ਆਮ ਐਕਸਕਿਊਜ਼ ਇਹੀ ਹੈ ਵੀ ਯਾਰ ਮੇਰੇ ਕੋਲ ਤਾਂ ਟਾਈਮ ਨਹੀਂ, ਬੁੱਕਸ ਤਾਂ
ਰਾਤ ਨੂੰ ਸੌਣ ਲੱਗੇ ਅਸੀਂ 1 ਘੰਟਾ ਫੋਨ ਚਲਾਉਂਦੇ, ਅੱਧਾ ਘੰਟਾ ਫੋਨ ਚਲਾਉਂਦੇ, ਅਸੀਂ 10 ਮਿੰਟ ਪੜ੍ਹ ਲਾਂਗੇ ਤਾਂ ਵੀ ਮਤਲਬ ਕਦੇ ਨਾ ਜਾ ਕੇ ਕਿਤੇ ਉਹ ਕਿਤਾਬ ਜਿਹੜੀ ਕੰਪਲੀਟ ਹੋ ਜਾਏਗੀ। ਸੋ ਇਸ ਤਰ੍ਹਾਂ ਦਾ ਮੈਨੂੰ ਲੱਗਦਾ ਐਕਸਕਿਊਜ਼ ਸਾਨੂੰ ਅੱਜ ਦੇ ਸਮੇਂ 'ਚ ਨਹੀਂ ਦੇਣਾ ਚਾਹੀਦਾ। ਤੇ ਬਾਕੀ ਜਿਨ੍ਹਾਂ ਨੇ ਦੇਣਾ ਗਾ ਉਹ ਤੁਹਾਨੂੰ ਪਤਾ ਹੀ ਹੈਗਾ, ਦੇਈ
ਬਹੁਤ ਸਾਰੇ ਦਿੰਦੇ ਆ ਸਰ। ਮੇਰਾ ਤਾਂ ਅਕਸਰ ਇਸ ਤਰ੍ਹਾਂ ਦਾ ਰਹਿੰਦਾ, ਕਿਉਂਕਿ ਇਹ ਸਵਾਲ ਤੁਸੀਂ ਪੜ੍ਹੇ ਲਿਖੇ ਹੋ ਡਾਕਟਰ, ਮੈਂ ਗੱਲ ਤਾਂ ਕੀਤੀ ਹੈ ਕਿਉਂਕਿ ਬੁੱਕਸ ਪ੍ਰਤੀ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਲਿਖੀ ਹੈ ਤੇ ਬੁੱਕਸ ਚੀਜ਼ ਉੱਥੇ ਹੀ ਜਾਣੀ ਚਾਹੀਦੀ ਹੈ ਜਿੱਥੇ ਚੀਜ਼ ਦਾ ਮੁੱਲ ਹੋਵੇ ਨਾ। ਸੋ ਬਹੁਤ ਵਧੀਆ, ਤੁਹਾਨੂੰ ਮੁਬਾਰਕਾਂ ਇਸ ਬੁੱਕ ਦੀਆਂ। ਅਮਰਦੀਪ ਹੋਰੇ ਕਿਤੇ ਬਾਈ ਚਾਂਸ ਫਰੈਸ਼ ਵੀ ਹੋਣ ਤੇ ਚਲੇ ਗਏ ਆ। ਤੇ ਹੋਰ ਕੋਈ ਗੱਲ ਡਾਕਟਰ ਸਾਹਿਬ ਜੇ ਤੁਸੀਂ ਦੱਸਣੀ ਚਾਹੋ ਇਸ ਬੁੱਕ ਦੇ ਰਿਗਾਰਡਿੰਗ?
ਬਹੁਤ ਸ਼ੁਕਰੀਆ, ਤੁਸੀਂ ਨੇ ਸਾਨੂੰ ਪਾਠਕਾਂ ਬਹੁਤ ਬਹੁਤ ਧੰਨਵਾਦ।
ਬਹੁਤ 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 ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਪਰਮਿੰਦਰਜੀਤ ਸਿੰਘ ਜੀ ਸ਼ੌਂਕੀ ਸਾਹਿਬ, ਜਿਨ੍ਹਾਂ ਨੇ ਇਸ ਬੁੱਕ ਬਾਰੇ ਦੱਸਿਆ, ਜਿਹੜੀ ਬੁੱਕ ਨਾਲ ਵਿਸਤਾਰ ਦੇ ਨਾਲ ਦੱਸਿਆ, ਨਾਲ ਉਹਨਾਂ ਨੇ ਐਫਰਟਸ ਜਿਹੜੀ ਕਰਦੇ ਆ ਬੁੱਕ ਦੇ ਵਿੱਚ ਕਿਸ ਤਰ੍ਹਾਂ ਦਾ ਇਤਿਹਾਸ, ਔਰ ਲੋਕਾਂ ਨੂੰ ਵੀ ਅਪੀਲ ਕੀਤੀ ਆ ਵੀ ਇਹ ਬੁੱਕ ਜ਼ਰੂਰ ਲੈਣ ਔਰ ਬੁੱਕ ਨੂੰ ਪੜ੍ਹਨ, ਔਰ ਜਿੱਥੇ ਇਹ ਬੁੱਕਸ ਦੇ ਵਿੱਚ ਪ੍ਰਿੰਟਡ ਹੈ, ਫੋਟੋਗ੍ਰਾਫਸ ਨੇ, ਨਾਲ ਮੈਟਰ ਹੈ, ਉਹ ਲੋਕ ਆਪਣੇ ਆਪ ਤਰੀਕੇ ਨਾਲ ਜਿਹੜਾ ਕੋਈ ਬੁੱਧੀਜੀਵੀ ਹੈ ਜਾਂ ਕੋਈ ਕਿਸੇ ਜਾਣਨਾ ਚਾਹੁੰਦਾ, ਉਹਨੂੰ ਵਧੀਆ ਤਰੀਕੇ ਨਾਲ ਮੈਟਰ, ਉਹਨੂੰ ਵਧੀਆ ਤਰੀਕੇ ਨਾਲ ਸੇਧ ਵੀ ਮਿਲ ਸਕਦੀ ਹੈ। ਜਲੰਧਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, thank you.